ਤੇ ਬਈ ਆਪਾਂ ਹੋਏ ਸੀ ਰੈਡੀ। ਮੈਂ ਪਾਇਆ ਸੀ ਦੂਸਰਾ ਸੂਟ, ਨਰਿੰਦਰ ਨੂੰ ਪਸੰਦ ਨਹੀਂ ਆਇਆ। ਹੁਣ ਫਿਰ ਮੈਨੂੰ ਇਹੀ ਮੈਂ ਲੈ ਕੇ ਆਈ ਸੀਗੀ ਇੱਕ ਸੂਟ, ਕਿਉਂਕਿ ਮੈਂ ਇੱਥੋਂ ਬਣਵਾਇਆ ਸੀ ਤਾਂ ਹੀ ਕਰਕੇ ਨਹੀਂ ਆਇਆ। ਤੇ ਹੁਣ ਇਹ ਦੁਬਾਰਾ ਪ੍ਰੈਸ ਕਰ ਰਿਹਾ। ਕੀ ਹੋ ਗਿਆ, ਨਹੀਂ ਸੀ ਪਸੰਦ ਤੁਹਾਨੂੰ? ਹੈ ਨਹੀਂ ਸੀ? ਚੱਲ, ਉਹ ਅਸਲ ਵਿੱਚ ਦਾਗ ਦੂਗ ਵੀ ਬਾਹਰ ਲੱਗੇ ਹੋਏ, ਸਾਫ਼ ਕਰਨ ਵਾਲਾ ਸੀਗਾ ਤੇ ਧੋਣ ਵਾਲਾ ਸੀਗਾ।
ਪੈਸੇ ਨਹੀਂ ਲਾਏ।
ਤੇ ਵਾਓ, ਰਸਤੇ ਦੇ ਵਿੱਚ ਆ ਗਿਆ ਮੀਂਹ।
ਗੀਤੇ ਦਾ ਦੇਖ ਲੈ,
ਅਸੀਂ ਤਾਂ ਤਿਆਰ ਹੋ ਕੇ ਜਾ ਰਹੇ ਸੀ। ਹੈ
ਗੀਤੇ ਦੇ ਮੰਗਣੇ ਨੂੰ ਪੈ ਗਿਆ ਵਿਆਹ,
ਪੈ ਗਿਆ ਵਿਆਹ ਨਹੀਂ, ਕਿਤੇ ਦੇ ਮੰਗਣੇ ਪੈ ਗਿਆ ਵਿਆਹ ਨਹੀਂ, ਪੈ ਗਿਆ ਮੀਂਹ।
ਪੈ ਗਿਆ ਮੀਂਹ।
ਗੀਤੇ ਦੇ ਮੰਗਣੇ ਪੈ ਗਿਆ ਵਿਆਹ।
ਇਹ
ਵਾਓ, ਬਾਰਿਸ਼ ਦੇਖੋ, ਓ ਹੋ ਹੋ, ਕੁਛ ਵੀ ਦਿਖ ਨਹੀਂ ਰਿਹਾ, ਕਿੰਨੀ ਤੇਜ਼ ਆਈ ਆ। ਅੱਜ ਮੌਸਮ ਸਵੇਰ ਦੀ ਠੰਡਾ ਸੀਗਾ, ਲੱਗ ਰਿਹਾ ਸੀ ਬਾਰਿਸ਼ ਆਊਗੀ। ਬੰਦਾ ਵੀ ਹੋ ਗਿਆ ਸਾਡਾ ਰੈਡੀ, ਮੈਂ ਵੀ ਹੋ ਗਈ। ਉਪਿੰਦਰ ਵਿਚਾਰਾ ਆਇਆ ਨਹੀਂ, ਉਹ ਘਰੇ ਰਹਿ ਪਿਆ ਹੋਣਾ, ਕਹਿੰਦਾ ਵੀ ਮੈਂ ਨਹੀਂ ਜਾਣਾ ਗਾ ਖੇਲਣ ਦੇ ਚੱਕਰ ਦੇ ਵਿੱਚ ਮੇਰੇ ਭਤੀਜੇ ਨਾਲ ਉਹ ਦੋਨੇ ਘਰੇ ਰਹਿ ਪਏ। ਨਿਮਰਤ ਆਊਗੀ, ਨਿਮਰਤ ਕਹਿੰਦੀ ਮੈਂ ਆਪਦੀ ਮਾਸੀ ਨਾਲ ਆਊਂ। ਤੇ ਅੱਜ ਅਸੀਂ ਪਹਿਲੀ ਵਾਰ ਮੈਨੂੰ ਲੱਗਦਾ ਗੱਡੀ ਦੇ ਵਿੱਚ ਆਪਾਂ ਉਹਨਾਂ ਬਿਨਾਂ ਸਫ਼ਰ ਕਰ ਰਹੇ ਹਾਂ, ਕਿਤੇ ਜਾਣਾ ਨਾ ਤੇ ਨਾਲ ਹੁੰਦੇ ਆ, ਪਿੱਛੇ ਦੇਖਣਾ ਪੈਂਦਾ, ਲੜਾਈ ਕਰਦੇ ਰਹਿੰਦੇ ਹਰ ਟਾਈਮ, ਉਪਿੰਦਰ ਨਹੀਂ, ਨਿਮਰਤ ਨਹੀਂ, ਇਹੀ ਕੰਮ।
ਲੈ ਹਟ ਗਿਆ ਮੀਂਹ।
ਹਾਂ ਹਾਂ, ਦੇਖੋ ਕਿੰਨੀ ਉਹ ਵਾਲਾ ਥੋੜਾ ਜਿਹਾ ਅੱਗੇ ਇੱਥੇ ਕੋਈ ਕਣੀ ਵੀ ਹੈ ਨਹੀਂ। ਵਾਹ ਏ ਰੱਬਾ, ਹੈ ਬਸ ਉਨੀ ਕੁ ਜਗ੍ਹਾ ਦੇ ਵਿੱਚ ਬਾਰਿਸ਼ ਹੈ ਦੇਖੋ।
ਰੱਬ ਤੇਰਾ ਆਊਗਾ ਹੌਲੀ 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 ਬਣ ਰਿਹਾ ਨਾ।
ਹਾਂ, ਅੱਗੇ ਅੱਗੇ ਨੂੰ ਵਧੂਗਾ। ਹਾਂ, ਪਰ ਇੱਥੇ ਪੂਰਾ ਰੋਡ ਸੁੱਕਾ ਪਿਆ ਦੇਖੋ।
ਬਸ ਹਟ ਗਿਆ ਮੀਂਹ।
ਹਟ ਗਿਆ, ਹਾਂ ਹਟ ਗਿਆ, ਬਸ ਇੰਨਾ ਕੀ ਪਾਉਣਾ ਸੀ।
ਹੋਰ
ਗੀਤੇ ਦੇ
ਉੱਥੇ ਹੀ ਪਊਗਾ, ਨਥਾਣੇ ਪਿੰਡ 'ਚ ਹੀ ਪਊਗਾ, ਇੱਥੇ ਨਹੀਂ ਪੈਂਦਾ। ਦੋਨੇ ਪਾਸੇ ਘਾਹ ਜਿਹਾ ਕਿੰਨਾ ਸੋਹਣਾ।
ਕੋਈ ਨਿਕਲੀ ਜਾਂਦਾ ਹੁੰਦਾ ਨਾ। ਹਾਂ, ਕਿੰਨਾ ਸੋਹਣਾ ਰੋਡ ਉੱਪਰ ਅੱਗੇ ਐ ਲੱਗ ਰਿਹਾ ਜਿਵੇਂ ਗੁਫਾ ਬਣੀ ਹੁੰਦੀ ਹੈ। ਰਿਬਨ ਕੱਢ ਲਾ ਬਸ, ਦੋ ਚੀਜ਼ਾਂ ਚਾਹੀਦੀਆਂ ਬਸ, ਕੱਢ ਲਈਆਂ, ਠੀਕ ਹੈ। ਚਲੋ ਨਿਮਰਤਾ, ਰਿਬਨ ਖੋਲ ਖੋਲ ਲੈਣੀ, ਉੱਥੇ ਹੀ ਉੱਥੇ ਖਿੱਚ ਲਾਂਗੇ। ਰਿਬਨ ਦੀ ਹੋ ਰਹੀ ਹੈ ਰਿਬਨ ਕੱਟ। ਜਿੰਨੇ ਪੈਸੇ ਮੰਗਣੇ ਉਹਨੇ ਮੰਗ ਲਈ, ਸਮਝਿਆ ਜੀ? ਸੰਗਤ ਚੁਗਣ ਦੀ ਲੋੜ ਨਹੀਂ।
ਨਿਮਰਤ ਮੰਗ ਲਈ ਪੈਸੇ ਆਪਣੇ।
ਪਹਿਲੀ ਵਾਰ ਤਾਂ ਲਾ ਕੇ
ਹੈ ਇੰਨੀ
ਨਹੀਂ, ਇੱਕ ਪਲਾਟ ਮੇਰੇ ਤੋਂ ਕਹਿੰਦੇ।
ਕੋਈ ਕੰਮ ਕਰਾਉਣਾ ਪਹਿਲਾਂ ਪਟਵਾਰੀ ਨੂੰ ਪੈਸੇ ਦੇਣੇ ਪੈਂਦੇ ਆ। ਹਾਂ ਹਾਂ, ਹਰੇਕ ਕੰਮ ਤੇ। ਜਿਹੜੇ ਹਿਸਾਬ ਨਾਲ ਪਲਾਟਾਂ ਦੇ ਰੇਟ ਚੱਲਦਾ, ਉਸ ਹਿਸਾਬ ਨਾਲ ਦੇ ਦੇ। ਚਲੋ ਦੋ ਕੈਂਚੀ ਫੇਰ ਲੱਗੀ ਬਹੁਤ ਆਪਾਂ। ਚਲੋ ਕੈਂਚੀ ਲਿਆਉਣੇ ਤੇ ਨਾਲ ਕੰਟੀਨ ਤੇ ਕੈਂਚੀ ਲੈ ਭੱਜ ਜਾ ਕੇ।
ਇਹ ਤਾਂ ਪਹਿਲੀ ਵਾਰ ਪਾ ਕੇ ਲੈ ਕੇ ਆਏ ਹੈਗੇ। ਅੱਛਾ, ਜੇਬ 'ਚ ਦੇਖੋ।
ਬਹੁਤ ਬਹੁਤ, ਕੋਈ ਚੱਕਰ ਨਹੀਂ, ਬਹੁਤ ਬਹੁਤ ਗਿਣਤਾ ਲੈ। ਹਾਂ, ਬਹੁਤ ਹੋ ਗਏ।
ਸੰਦੀਪ ਕੇਲਾ ਕਹਿੰਦਾ ਵੀ ਗਿਣ ਕੇ ਚੀਜ਼ ਬਹੁਤ ਪੈਸੇ ਦੇ ਰਹੇ, ਫੋਟੋ ਹੋਣੀ ਚਾਹੀਦੀ ਹੈ। ਹੋਰ ਕੀ ਕਰਨਾ ਹੁੰਦਾ, ਮਜ਼ਾ ਆਉਂਦੇ। ਕਿੰਨੇ ਮਰਜ਼ੀ ਗੇੜੇ ਲਾਓ, ਪਰ ਪਲੇਟ ਇੱਕ ਰੱਖੋ, ਪਲੇਟ ਦੇ ਪੈਸੇ ਦੇਣੇ ਆ। ਹੋਰ ਫਿਰ ਮਜ਼ਾ ਆਉਂਦਾ, ਠੀਕ ਹੈ।
ਤੇ ਹੁਣ ਜਿਹੜਾ ਟਾਈਮ ਸੀਗਾ, ਉਹ ਹੈਗਾ ਸੀ ਰਿੰਗ ਸੈਰੇਮਨੀ ਦਾ। ਇਹ ਮੇਰੀ ਭਾਣਜੀ ਆ ਜਿਹਦੀ ਕਿ ਅੰਗੇਜਮੈਂਟ ਸੀਗੀ ਤੇ ਉਹਨਾਂ ਦੇ ਉੱਤੇ ਤੇ ਅਸੀਂ ਵੀ ਸਾਰੇ ਸਟੇਜ ਤੇ ਖੜੇ ਸੀ, ਕਿਉਂਕਿ ਜਿਸ ਟਾਈਮ ਰਿੰਗ ਪਹਿਨਾਈ ਗਈ, ਅਸੀਂ ਸਾਰਿਆਂ ਨੇ ਫਲਾਰ ਵਗੈਰਾ ਸਿੱਟੇ ਤੇ ਮਤਲਬ ਇਸ ਚੀਜ਼ ਨੂੰ ਹੋਰ ਵੀ ਜ਼ਿਆਦਾ ਵਧੀਆ ਬਣਾਇਆ, ਥੋੜਾ ਖਾਸ ਬਣਾਇਆ। ਤੇ ਸੋ ਅਸੀਂ ਵੀ ਇੰਜੋਏ ਕੀਤਾ ਤੇ ਇਹਨਾਂ ਨੇ ਤਾਂ ਜਿਨ੍ਹਾਂ ਦੀ ਹੈਗੀ ਸੀਗੀ ਸੈਰੇਮਨੀ, ਉਹਨਾਂ ਨੇ ਤਾਂ ਇੰਜੋਏ ਕਰਨਾ ਹੀ ਸੀ। ਸੋ ਸਾਰਿਆਂ ਨੇ ਖੂਬ ਇੰਜੋਏ ਕੀਤਾ, ਮਤਲਬ ਕਿ ਫੰਕਸ਼ਨ ਨੂੰ ਤੇ ਵਧੀਆ ਤਰੀਕੇ ਨਾਲ ਅਟੈਂਡ ਕੀਤਾ, ਵਧੀਆ ਬਣਾਇਆ ਸਾਰਿਆਂ ਨੇ ਮਿਲ ਕੇ ਤੇ ਬਹੁਤ ਮਜ਼ਾ ਆਇਆ ਇਸ ਫੰਕਸ਼ਨ ਦੇ ਵਿੱਚ। ਤੇ ਇੱਥੇ ਹੋ ਰਹੀ ਆ ਮਤਲਬ ਸ਼ਗਨ ਜੇ ਪਾਇਆ ਜਾ ਰਿਹਾ, ਜੋ ਵੀ ਸ਼ਗਨ ਦੇ ਵਿੱਚ ਰਸਮਾਂ ਹੁੰਦੀਆਂ, ਉਹ ਸਾਰੀਆਂ ਕੀਤੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਵਾਰੀ ਆਈ ਮੁੰਡੇ ਵਾਲਿਆਂ ਦੀ। ਮੁੰਡੇ ਵਾਲਿਆਂ ਨੇ ਮਤਲਬ ਕਿ ਕੁੜੀ ਦੇ ਲਈ ਜਿਸ ਤਰ੍ਹਾਂ ਫੁਲਕਾਰੀ ਲੈ ਕੇ ਆਉਂਦੇ ਆ, ਫੁਲਕਾਰੀ ਉੱਪਰ ਦੇਣ ਦੇ ਲਈ ਉਹ ਰਸਮ ਹੋ ਰਹੀ ਹੈਗੀ। ਤੇ ਉਸ ਤੋਂ ਬਾਅਦ ਹੀ ਨਾਲ ਦੀ ਨਾਲ ਉਹਨਾਂ ਚੂੜੀਆਂ ਪਹਿਨਾਈਆਂ, ਕਿਉਂਕਿ ਅਸੀਂ ਪਹਿਨਾਈਆਂ ਨਹੀਂ ਸੀ। ਤੇ ਉਸ ਤੋਂ ਬਾਅਦ ਇੱਥੇ ਦੇਣ ਲੈਣ ਰੱਖਤਾ, ਜੋ ਵੀ ਕੱਪੜਾ ਲੀੜਾ ਆਪਾਂ ਵਿਆਹ ਦੇ ਵਿੱਚ ਫੰਕਸ਼ਨ ਦਿੰਦੇ ਆ। ਤੇ ਉਸ ਤੋਂ ਬਾਅਦ ਲਾਸਟ ਤੇ ਹੋਇਆ ਕੇਕ ਕਟਿੰਗ ਤੇ ਸਾਰੇ ਫੰਕਸ਼ਨ ਦੇ ਵਿੱਚ ਬਹੁਤ ਮਜ਼ਾ ਆਇਆ ਤੇ ਬਹੁਤ।